ਹਾਂਜੀ, ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਨਵੇਂ ਦਿਨ ਨਵੇਂ ਵਲੌਗ 'ਚ। ਸੋ ਆਪਾਂ ਆ ਗਏ ਅੱਜ Vancouver. Vancouver ਦੇ ਵਿੱਚ ਆਪਾਂ ਫਸਟ ਜਾਵਾਂਗੇ ਟਾਵਰ 'ਚ। ਅੱਜ ਬਾਰਿਸ਼ ਬਹੁਤ ਤੇਜ਼ ਅੱਜ, ਸੋ ਬਾਹਰ ਦਾ ਇੰਨਾ ਹੈ ਨਹੀਂ ਅੱਜ ਪਲਾਨ ਰੁਕਣ ਦਾ। ਸੋ ਫਸਟਲੀ ਜਾਵਾਂਗੇ ਟਾਵਰ 'ਚ, Vancouver tower, and then ਤੁਹਾਨੂੰ ਦਿਖਾਉਂਦੇ ਹਾਂ Vancouver ਟਾਵਰ 'ਚ ਜਾ ਕੇ ਉੱਪਰ ਦਾ ਵਿਊ। ਸੋ ਹਾਂਜੀ, ਆਪਾਂ ਪਹੁੰਚ ਗਏ ਹੁਣ ਥੱਲੇ ਡਾਊਨ ਸਟੇਅਰ ਤੇ, ਜਿੱਥੇ ਟਿਕਟਾਂ ਲੈਣੀਆਂ ਆਪਾਂ। ਸੋ ਇੱਥੋਂ ਆਪਾਂ ਬਾਈ ਕਰਾਂਗੇ tickets. Two of them, please. ਹਾਂਜੀ, ਤੇ ਟਿਕਟਾਂ ਆਪਾਂ ਲੈ ਲਈਆਂ ਹੁਣ। ਸੋ ਆਪਾਂ ਚੱਲੇ ਹਾਂ ਹੁਣ ਦੇਖਣ Vancouver lookout view deck. ਆਓ ਲੈ ਚੱਲੀਏ। ਹਾਂਜੀ, ਤੇ ਕਹਿੰਦੇ ਨੇ ਗਲਾਸ ਐਲੀਵੇਟਰ। ਸੋ ਆਪਾਂ ਨੂੰ ਇੱਥੋਂ ਵਿਊ ਦੇਖੂਗਾ Vancouver ਦਾ। ਸੋ ਬਹੁਤ ਹੀ ਜ਼ਿਆਦਾ ਪਿਆਰਾ ਵਿਊ ਹੈ ਗਲਾਸ ਐਲੀਵੇਟਰ, ਜਿਹੜਾ ਹੱਥ ਹੱਥ ਕਰਾ ਛੱਡਿਆ ਇਹਨਾਂ ਨੇ। ਬੈਸਟ ਕੰਨ ਬੰਦ ਹੋ ਗਈ। ਸੋ ਬਹੁਤ ਹੀ ਜ਼ਿਆਦਾ ਉਚਾਈ ਤੇ ਆ ਗਏ ਆਪਾਂ। ਲੋ ਜੀ, ਪਹੁੰਚ ਗਏ। ਹਾਂਜੀ, ਆਪਾਂ ਪਹੁੰਚ ਗਏ ਟੌਪ ਤੇ। ਸਾਹਮਣੇ ਸਟੇਡੀਅਮ ਹੈ ਜਿਹਦੇ ਵਿੱਚ ਫੁੱਟਬਾਲ ਮੈਚ ਹੁੰਦਾ ਆ। ਬਿਲਡਿੰਗਾਂ ਬੱਦਲਾਂ ਦੇ ਵਿੱਚ ਇਸ ਟਾਈਮ ਪੂਰੀਆਂ ਘਿਰੀਆਂ ਹੋਈਆਂ ਨੇ। ਸੋ ਇੰਨੀਆਂ ਉੱਚੀਆਂ ਇਹਨਾਂ ਦੇ ਬਿਲਡਿੰਗਾਂ ਬਣੀਆਂ ਹੋਈਆਂ ਨੇ ਇੱਥੇ। ਉਚਾਈ ਚੈੱਕ ਕਰੋ ਜਰਾ। ਹਾਂ ਜੀ, ਕਰੋ ਵਿਊ ਚੈੱਕ ਇਹਦਾ। ਹੈਲੀਪੈਡ ਬਣਾਇਆ ਹੋਇਆ ਇੱਧਰ। ਉਹ ਆ ਜਾਂਦਾ ਅੱਗੇ ਪੋਰਟ, ਜਿੱਥੇ ਵੱਡਾ ਸ਼ਿਪ ਖੜਦਾ ਹੁੰਦਾ ਆ, ਜਿਹੜਾ ਆਈਲੈਂਡ ਤੇ ਇੱਥੋਂ ਲੈ ਕੇ ਜਾਂਦੇ ਨੇ Vancouver ਤੋਂ, ਘੁਮਾ ਕੇ ਲੈ ਕੇ ਜਾਂਦੇ ਨੇ। ਇੱਥੇ ਪੰਜ ਪੰਜ ਦਿਨਾਂ ਦਾ ਟੂਰ ਹੁੰਦਾ ਆ। ਪੰਜ ਦਿਨਾਂ ਦਾ ਟੂਰ ਤੇ ਘੁਮਾਉਣ ਜਾਂਦੇ ਆ ਇੱਥੇ ਡਿਫਰੈਂਟ ਡਿਫਰੈਂਟ ਆਈਲੈਂਡਸ ਉੱਪਰ।
ਹਾਂਜੀ, ਤੇ ਆਪਾਂ ਹੁਣ ਕਰਦੇ ਇੱਥੇ ਟਾਈਮ ਸਪੈਂਡ, ਘੱਟੋ ਘੱਟ ਇੱਕ ਘੰਟਾ ਲਗਾ ਲਿਆ ਹੁਣ ਇੱਥੇ। ਚਲੀਏ ਹੁਣ ਨੈਕਸਟ ਡੈਸਟੀਨੇਸ਼ਨ ਤੇ। ਬਾਰਿਸ਼ ਆ ਬਹੁਤ ਬਾਹਰ ਬਾਹਰ ਤੇ ਦੇਖਦੇ ਹਾਂ ਹੁਣ ਕਿਹੜੀ ਨੈਕਸਟ ਡੈਸਟੀਨੇਸ਼ਨ ਹੁੰਦੀ ਹੈ ਆਪਣੀ ਘੁੰਮਣ ਲਈ ਅੱਜ ਬਾਰਿਸ਼ ਦੇ ਮੌਸਮ 'ਚ। ਹਾਂਜੀ, ਤੇ ਹੁਣ ਆਪਾਂ ਜਾ- ਨੀਚੇ ਜਾ ਕੇ ਤਾਂ ਨੈਕਸਟ ਡੈਸਟੀਨੇਸ਼ਨ ਤੇ ਤੁਹਾਨੂੰ ਮਿਲਦੇ ਹਾਂ ਹੁਣ। ਬਹੁਤ ਹੀ ਜ਼ਿਆਦਾ ਪਿਆਰਾ ਸੀਗਾ ਉੱਪਰ ਸਾਰਾ Vancouver ਆਪਾਂ ਵਿਊ ਕਰ ਸਕਦੇ ਹਾਂ ਉੱਪਰ। ਕੋਈ Vancouver ਆ ਰਿਹਾ, ਇੱਥੇ ਜ਼ਰੂਰ ਆਵੇ। ਹਾਂਜੀ, ਆ ਗਏ ਹਾਂ ਹੁਣ ਆਪਾਂ Vancouver tower ਤੋਂ ਆਪਣੀ ਗੱਡੀ ਦੇ ਕੋਲ। ਸਾਹਮਣੇ ਮੈਟਰੋ ਸਟੇਸ਼ਨ।